ਹਾਂਜੀ, ਕਾਟਨ ਲਾਨ ਫੈਬਰਿਕ ਮੈਚਿੰਗ ਸੂਟ ਆਇਆ ਹੈਗਾ। ਡਿਜ਼ਾਈਨ ਬਹੁਤ ਪਿਆਰਾ ਹੈ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈਗਾ। ਪ੍ਰੀਮੀਅਮ ਫੈਬਰਿਕ ਹੈ, ਕਾਟਨ ਦੇ ਵਿੱਚ ਮੈਚਿੰਗ ਸੂਟ ਰਹਿਣ ਵਾਲਾ ਹੈ। ਇਹਦੀ ਸੇਮ ਫੈਬਰਿਕ ਦੀ ਬਾਟਮ ਰਹੇਗੀ, ਸੇਮ ਫੈਬਰਿਕ ਦੀ ਸ਼ਰਟ ਰਹੇਗੀ ਜੀ। ਤਿੰਨ ਕਲਰ ਰਹਿਣਗੇ ਇਹਦੇ ਵਿੱਚ। ਕਲਰ ਚੈੱਕ ਕਰ ਲਓ, ਤਿੰਨੇ ਬਹੁਤ ਸੋਹਣੇ ਨੇ। ਕਲਰ ਦੇਖੋ ਜੀ ਕਿੰਨੇ ਪਿਆਰੇ ਆਣਗੇ। ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ ਜੀ। ਜਿਵੇਂ ਆਪਾਂ ਕਹਿੰਦੇ ਵੀ ਸਾਨੂੰ ਡਿਜ਼ਾਈਨ ਸੋਹਣਾ ਚਾਹੀਦਾ, ਐਕਸਟਰਾ ਜਿਹੀ ਲੁੱਕ ਦਾ ਡਿਜ਼ਾਈਨ ਚਾਹੀਦਾ ਨਾ, ਬਹੁਤ ਪਿਆਰਾ ਡਿਜ਼ਾਈਨ ਹੈ। ਦੇਖੋ, ਪ੍ਰਿੰਟਿੰਗ ਬਹੁਤ ਪਿਆਰੀ ਕੀਤੀ ਹੋਈ ਹੈ ਜੀ। ਡਿਜੀਟਲ ਦੇ ਵਿੱਚ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ। ਕਲਰ ਤਿੰਨ ਰਹਿਣਗੇ। ਬਹੁਤ ਹੀ ਸੋਹਣੀ ਆਈਟਮ ਆਈ ਹੈ ਜੀ। ਜਲਦੀ ਜਲਦੀ ਬੁਕਿੰਗ ਕਰਵਾ ਲਿਓ WhatsApp ਦੇ ਉੱਪਰ। ਲਿਮਟਿਡ ਜਿਹਾ ਸਟਾਕ ਆਇਆ ਇਹਦਾ। ਬਹੁਤ ਹੀ ਡਿਜ਼ਾਈਨ ਸੋਹਣਾ ਆਇਆ, ਫਸਟ ਟਾਈਮ ਆਇਆ ਡਿਜ਼ਾਈਨ ਮੇਰੇ ਕੋਲ। ਡਿਜ਼ਾਈਨ ਬਹੁਤ ਪਿਆਰਾ ਹੈਗਾ, ਪਹਿਲੀ ਵਾਰ ਆਇਆ ਇਹ ਡਿਜ਼ਾਈਨ ਜੀ। ਤਿੰਨ ਕਲਰ ਆਏ ਨੇ ਇਹਦੇ ਵਿੱਚ, ਤਿੰਨੇ ਕਲਰ ਹੀ ਬਹੁਤ ਸੋਹਣੇ ਨੇ। ਜਿਵੇਂ ਮੈਚਿੰਗ ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ ਇਹਦੀ। ਆਹ ਦੇਖੋ, ਤਿੰਨੇ ਕਲਰ ਕਿੰਨੇ ਪਿਆਰੇ ਲੱਗ ਰਹੇ ਨੇ, ਮੈਚਿੰਗ ਵੀ ਬਹੁਤ ਪਿਆਰੀ ਹੈ ਜੀ। ਔਰ ਰੇਟ ਕੋਈ ਤੁਹਾਨੂੰ ਪਤਾ ਸੀ, 1100-1200 ਵਾਲੇ ਜਿਹੜੇ ਸੂਟ ਨੇ ਸਾਰੇ ਆਫਰ ਦੇ ਵਿੱਚ ਲਾ ਰੱਖੇ ਨੇਗੇ। ਹਰ ਇੱਕ ਸੂਟ ਦਾ ਤੁਹਾਨੂੰ ਡਿਸਕਾਊਂਟ ਮਿਲੂਗਾ ਜੀ। ਜਲਦੀ ਜਲਦੀ ਵਿਜ਼ਿਟ ਕਰੋ ਜਾਂ ਆਨਲਾਈਨ ਬੁੱਕ ਕਰਵਾ ਲਓ। ਕਲਰ ਦੇਖੋ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਲਓ। ਆਹ ਲਓ, ਕਲਰ ਦੇਖੋ ਜੀ ਕਿੰਨਾ ਪਿਆਰਾ ਹੈ, ਬਹੁਤ ਹੀ ਸੋਹਣਾ ਕਲਰ ਹੈਗਾ। ਰੇਟ ਹੈ ਤੁਹਾਨੂੰ ਫਾਇਦੇ ਨਾਲ ਦੇਵਾਂਗੇ ਸੂਟ ਅਸੀਂ। ਸਾਰੇ ਨਵੀਆਂ ਆਈਟਮਾਂ ਨੇਗੀਆਂ, ਡਿਸਕਾਊਂਟ ਦੇ ਉੱਪਰ ਚੱਲ ਰਿਹਾ ਆਪਣਾ, ਰਾਖੀ ਬੰਪਰ ਚੱਲ ਰਹੀ ਹੈ ਜੀ। ਜਿਵੇਂ ਆਪਾਂ ਰੱਖੜੀ ਦੇ ਉੱਤੇ ਜਿਵੇਂ ਆਪਾਂ ਉਹ ਪਾਉਂਦੇ ਨੇ, ਬੰਪਰ ਪਾਉਂਦੇ ਹੁੰਦੇ ਜੀ, ਟਿਕਟਾਂ ਲੈ ਕੇ ਲੋਟਰੀ ਪਾਉਂਦੇ ਹੁੰਦੇ ਆ, ਉਵੇਂ ਇਹ ਲੋਟਰੀ ਸਿਸਟਮ ਹੋਇਆ ਹੋਇਆ ਹੈ। 1200 ਵਾਲਾ ਸੂਟ ਹੈ ਜੀ, ਤੁਹਾਨੂੰ ਇਹ 750 ਰੁਪਏ ਦੇਵਾਂਗੇ। 750 ਰੁਪਏ ਸੂਟ ਦੇਵਾਂਗੇ। ਮੈਚਿੰਗ ਫੈਬਰਿਕ ਰਹੇਗਾ ਜੀ, ਡਿਜੀਟਲ ਪ੍ਰਿੰਟਿੰਗ ਰਹੇਗੀ। ਰੇਟ 750। ਇਹ ਤੁਹਾਡੀ ਜੀ ਰੱਖੜੀ ਬੰਪਰ ਹੈ ਜੀ, ਲੋਟਰੀ ਪਾਤੀ 750 ਚ।